ਉਹ ਬਾਈ ਜੀ, ਬਾਈ ਜੀ, ਪੂਰੇ ਪੰਜਾਬ 'ਚ ਰੌਲਾ ਪਿਆ, ਬੀਬੀਆਂ ਕਹਿੰਦੀਆਂ Uncle Om ਤੇ ਜਾਓ, Uncle Om ਤੇ ਜਾਓ, Butter Road Qadian ਜਾਓ। ਉਹ ਕਰ ਕੀ ਦਿੱਤਾ ਤੁਸੀਂ?
ਭਾਜੀ ਕਰ ਕਮਾਲ ਦਿੱਤਾ, ਜਿਹੜਾ ਬਾਜ਼ਾਰਾਂ 'ਚ 1-1000 ਦਾ ਸੂਟ ਜੋ 500 ਦਾ ਕਰਤਾ, ਨਾਲ 25% ਲੈਸ ਪਾਤੀ ਹੈ ਜੀ।
ਮਤਲਬ 1000 ਵਾਲਾ ਸੂਟ ਤੁਸੀਂ 500 ਦਿੰਦੇ, ਉਹਦੇ ਉੱਤੇ 25% ਇਹ 375 ਦਾ ਸੂਟ ਰਹਿ ਗਿਆ।
ਬਿਲਕੁਲ ਭਾਜੀ, 375 ਰੁਪਏ ਸੂਟ, ਚਾਹੇ ਕਾਟਨ ਦਾ ਲੈ ਲਓ, ਵਿਰਾਸਤ ਦਾ ਬ੍ਰਾਂਡ ਆ। ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਤੁਹਾਨੂੰ ਵਿਰਾਸਤ ਦਾ ਬ੍ਰਾਂਡ 500 ਰੁਪਏ ਦਾ ਨਹੀਂ ਦੇਣਾ ਤੇ ਨਾਲ 25% Discount ਦੇਣਾ ਭੁੱਲ ਜਾਓ। ਚੱਕੋ 375 ਰੁਪਏ ਦਾ ਸੂਟ ਜੀ।
ਦੇਖੋ ਜੀ, ਵੱਡਾ ਫਾਇਦਾ ਪਤਾ ਕੀ ਆ? ਰੇਟ ਅਸੀਂ ਲਿਖ ਲਿਖ ਕੇ ਲਾਏ ਆ, ਟੈਗ ਲੱਗੇ ਹੋਏ ਆ। ਜਿਹੜਾ ਤੁਸੀਂ 500 ਦਾ ਸੂਟ ਲਓਗੇ, ਉਹਦੇ ਉੱਤੇ ਵੀ 25% Discount ਆ। ਚਾਹੇ ਤੁਸੀਂ 500 ਵਾਲਾ ਸੂਟ ਲੈ ਜਾਓ, ਚਾਹੇ 800 ਵਾਲਾ ਲੈ ਜਾਓ, ਚਾਹੇ 1000 ਵਾਲਾ, ਸਾਰਿਆਂ ਦੇ ਉੱਤੇ 25% Discount ਆ। ਰੱਖੜੀ ਤੇ ਬਹੁਤ ਵੱਡੀ ਸੇਲ, 9 ਅਗਸਤ ਤੋਂ ਪਹਿਲਾਂ, ਰੱਖੜੀ ਵਾਲੇ ਦਿਨ ਤੋਂ ਪਹਿਲਾਂ ਪਹਿਲਾਂ ਆ ਜਾਓ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਕੱਪੜੇ ਦਾ, ਰੀਸੇਲਰੋਂ, ਦੁਕਾਨਦਾਰੋਂ, ਸਾਰਿਆਂ ਦੇ ਵੱਡੇ ਫਾਇਦੇ ਆ। 25% Discount ਦੇ ਰਹੇ ਆ, ਜੋ ਪੂਰੇ ਪੰਜਾਬ ਦੀ ਸਭ ਤੋਂ ਵੱਡੀ ਸੇਲ ਲੱਗ ਗਈ ਆ। ਬਾਰ-ਬਾਰ ਦੱਸ ਰਹੇ ਆ, 3 ਅਗਸਤ, 4, 5, 6, 7, 8, 9, ਪੂਰਾ ਹਫਤਾ ਵੱਡੇ ਫਾਇਦੇ ਕਰਨੇ ਆ। ਜਿਹੜੇ ਬਾਜ਼ਾਰ ਦੇ ਵਿੱਚ 15-1500 ਸੂਟ ਆ, ਅਸੀਂ ਦਵਾਂਗੇ 750 ਦਾ, ਉਹਦੇ ਉੱਤੇ ਵੀ 25% Discount ਦਵਾਂਗੇ।
ਦੇਖੋ ਜੀ, ਚਾਹੇ ਕਢਾਈ ਵਾਲੇ ਸੂਟ ਲੈ ਲਓ, ਚਾਹੇ ਪਾਰਟੀ ਵੇਅਰ ਸੂਟ ਲੈ ਲਓ, ਚਾਹੇ ਸ਼ਿਮਰ ਦੇ ਸੂਟ ਲੈ ਲਓ, ਚਾਹੇ ਮਸਲੀਨ ਦੇ ਸੂਟ ਲੈ ਲਓ, ਹਰ ਇੱਕ ਸੂਟ ਤੇ 25% ਲੈਸ ਆ ਜੀ। 3 ਤਰੀਕ ਦਿਨ ਐਤਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਧੂੜਾ ਪੱਟ ਸੇਲ ਲਾਤੀ ਆ। ਆ ਜਾਓ Butter Road Qadian ਆ ਜਾਓ। ਇਦਾਂ ਦੇ ਡਿਜੀਟਲ ਰਾਮਟੈਕਸ ਦੇ ਟੌਪ ਦੇ ਲਗਜ਼ਰੀ ਸੂਟਾਂ ਤੇ ਵੀ ਏ ਕਲਾਸ ਸੇਲ ਲੱਗੀ ਆ। ਹੁਣ ਜਿਹੜਾ ਬਾਜ਼ਾਰਾਂ 'ਚ ਭਾਜੀ 1275 ਦਾ ਲੋਕੀ ਵੇਚਦੇ ਸੀ, ਅਸੀਂ ਕਰਤਾ 850 ਰੁਪਏ ਦਾ, 25% ਉੱਤੇ ਲੈਸ ਕਰਤਾ। ਤੇ ਭੈਣਾਂ ਦੇ ਡਬਲ ਫਾਇਦੇ ਕਿਉਂ ਨਹੀਂ ਹੋਣਗੇ? ਓਏ Uncle Om ਨੇ ਇਸ ਵਾਰ ਠਾਣ ਲਈ ਆ, ਰੱਖੜੀ ਤੇ ਭੈਣਾਂ ਦੇ ਡਬਲ ਫਾਇਦੇ ਕਰ ਦੇਣੇ ਆ।
ਦੇਖੋ, ਜਿੱਥੇ ਮਰਜ਼ੀ ਪਤਾ ਕਰੋ, ਕੋਈ 2000 ਮੰਗਦਾ, ਕੋਈ 2200, ਕੋਈ 2100। ਅਸੀਂ ਆਹ ਸੂਟ ਦਵਾਂਗੇ 1000 ਰੁਪਏ ਦਾ, ਇਹਦੇ ਉੱਤੇ 25% Discount, 750 ਰੁਪਏ ਦਾ ਸੂਟ ਰਹਿ ਗਿਆ। 2000 ਵਾਲਾ ਸੂਟ 750 ਦਾ, ਇਹਦੇ ਉੱਤੇ 25% ਅਸੀਂ Discount ਕਰਤਾ। ਕੁੜੀਆਂ ਚਿੜੀਆਂ ਵਾਲੇ ਸੂਟ ਲੈਣੇ ਆ, ਚਾਹੇ ਤੁਸੀਂ ਫੋਟੋਆਂ ਵਾਲੇ ਪੀਸ ਲੈਣੇ ਆ, ਹਰ ਕਿਸੇ ਦਾ ਵੱਡਾ ਫਾਇਦਾ। ਵਿਆਹ ਸ਼ਾਦੀ ਦਾ ਕੱਪੜਾ ਜਿਹੜਾ ਤੁਸੀਂ ਬਾਜ਼ਾਰ 'ਚ ਜਾ ਕੇ 50,000 ਦਾ ਲੈਣਾ, ਅਸੀਂ ਤੁਹਾਨੂੰ 20-25,000 ਦਾ ਕੱਪੜਾ ਦੇਣਾ ਤੇ ਉਹਦੇ ਉੱਤੇ ਵੀ ਤੁਹਾਨੂੰ ਅਸੀਂ 25% ਆਫ ਕਰ ਦੇਣੀ ਆ।
ਦੇਖੋ ਜੀ, ਦਾਜਵਰੀ ਦਾ ਕੱਪੜਾ ਲੈਣਾ, ਇਦਾਂ ਦੇ ਹੈਂਡ ਵਰਕ ਵਾਲੇ ਜਾਮ ਕਾਟਨ ਦੇ ਸੂਟ ਲੈਣੇ ਆ, ਪਿਓਰ ਦੁਪੱਟੇ ਲੈਣੇ ਆ ਤੇ ਆ ਜਾਓ। 1500 ਰੁਪਏ ਵਾਲਾ ਸੂਟ ਤੁਹਾਨੂੰ 850 ਤੇ ਦੇ ਦੇਣਾ, ਨਾਲ 25% ਲੈਸ ਦੇ ਦੇਣੀ ਆ। ਚੈੱਕ ਕਰੋ ਕਿੰਨੇ ਸੋਹਣੇ ਵਰਕ ਹੋਏ, ਕਿੰਨੇ ਸ਼ਾਨਦਾਰ ਪੀਸ ਆ। ਚਾਹੇ ਨੈਚੁਰਲ ਕਰੇਪ ਦੇ ਵਿੱਚ ਪੀਸ ਲੈਣਾ, ਚਾਹੇ ਜਾਮ ਦੇ ਵਿੱਚ ਲੈਣਾ। ਹੁਣ ਵਿਆਹ ਸ਼ਾਦੀਆਂ, ਚਾਚੀਆਂ, ਤਾਈਆਂ, ਭੂਆ, ਮਾਮੀਆਂ ਨੂੰ ਸਾਰਿਆਂ ਨੂੰ ਖੁਸ਼ ਕਰ ਦੇਣਾ ਵਾ। ਭੈਣਾਂ ਦੇ ਵੱਡੇ ਫਾਇਦੇ ਤਾਂ ਕਰ ਹੀ ਰਹੇ, ਹੁਣ ਵੀਰਾਂ ਦੀ ਜੇਬਾਂ ਤੇ ਵੀ ਡਾਕੇ ਨਹੀਂ ਵੱਜਣ ਦੇਣੇ। ਜਦੋਂ ਮਰਜ਼ੀ ਭੈਣ ਨੂੰ Butter Road Qadian ਤੇ ਲੈ ਕੇ ਆ ਜਾਓ, ਫਾਇਦੇ ਰੇਟਾਂ 'ਚ ਵੀ ਹੋ ਰਹੇ ਆ।
ਦੇਖੋ ਜੀ, ਵਿਰਸੇ ਅਤੇ ਫੈਸ਼ਨ ਦੀ ਪਹਿਚਾਣ ਬਣ ਚੁੱਕਾ Uncle Om. ਚਾਹੇ ਤੁਸੀਂ ਸਹਿਬਾ ਬ੍ਰਾਂਡ ਦੇ ਸੂਟ ਲੈਣੇ ਆ, ਚਾਹੇ ਤੁਸੀਂ ਰਾਮ ਟੈਕਸ ਦੇ ਲੈਣੇ ਆ। ਦੇਖੋ, ਰਾਮ ਟੈਕਸ ਦੇ ਸੂਟਾਂ ਦੇ ਉੱਤੇ ਕੋਈ ਤੁਹਾਨੂੰ 1 ਰੁਪਈਆ ਨਹੀਂ ਛੱਡਦਾ, ਪਰ ਅਸੀਂ ਤੁਹਾਨੂੰ ਰਾਮ ਟੈਕਸ ਦੇ ਉੱਤੇ, ਸਹਿਬਾ ਦੇ ਉੱਤੇ ਵੀ 25% Discount ਦੇ ਰਹੇ ਆ। ਆਹ ਦੇਖੋ, ਕਾਟਨ ਦੇ ਸੂਟ ਲੈ ਲਓ, ਚਾਹੇ ਤੁਸੀਂ ਸਿੰਥੈਟਿਕ ਲੈ ਲਓ, ਚਾਹੇ ਵਿਆਹ ਸ਼ਾਦੀ ਦਾ ਕੱਪੜਾ, ਸਾਰਿਆਂ ਦੇ ਵੱਡੇ ਫਾਇਦੇ, 25% Discount.
ਮਤਲਬ ਸਮਝ ਲਓ, ਜੇ ਤੁਸੀਂ 10,000 ਦਾ ਕੱਪੜਾ ਲੈਂਦੇ ਹੋ, ਪਹਿਲੀ ਗੱਲ ਤਾਂ ਜਿਹੜਾ ਤੁਸੀਂ ਬਾਜ਼ਾਰ 'ਚ ਆ ਕੇ 20,000 ਦਾ ਕੱਪੜਾ ਲੈਣਾ, ਅਸੀਂ ਤੁਹਾਨੂੰ 10,000 ਦਾ ਦੇਣਾ, ਉਹਦੇ ਉੱਤੇ 25% ਹੋਰ Discount ਦੇਣਾ, 7500 ਰੁਪਏ ਦਾ। 20,000 ਵਾਲਾ ਕੱਪੜਾ 7500 ਹੀ ਦੇਣਾ। ਭੈਣੋ, ਫਾਇਦੇ ਲੈ ਲਓ, ਲੁੱਟ ਲਓ ਮੇਲਾ, ਬਾਅਦ 'ਚ ਕਿਤੇ ਬਾਜ਼ਾਰਾਂ 'ਚ ਜਾ ਕੇ ਲੁੱਟੇ ਨਾ ਜਾਇਓ।
ਦੇਖੋ ਜੀ, ਟੌਪ ਦੇ ਬ੍ਰਾਂਡ ਚਾਹੇ ਸਹਿਬਾ ਦਾ ਲੈ ਲਓ, ਚਾਹੇ ਰਾਮਟੈਕਸ ਦਾ ਲੈ ਲਓ, ਚੈਲੰਜ ਕਰਕੇ ਕਹਿੰਦੇ ਤਾਜ਼ੇ ਪਕੌੜੇ, ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੇਂ ਸੂਟ ਆ, ਹਲੇ ਪੈਕਿੰਗਾਂ ਖੁੱਲੀਆਂ ਤੱਕ ਨਹੀਂ, ਉਹਨਾਂ ਤੇ ਵੱਡੀ ਆਫਰ ਲਾਤੀ ਆ। ਆਜੋ Uncle Om Butter Road Qadian ਤੇ ਡਿਜ਼ਾਈਨਾਂ ਦੇ ਵਿੱਚ ਕੋਈ ਕਮੀ ਨਹੀਂ, ਕਮੀ ਬਸ ਤੁਹਾਡੀ ਆ। ਹੁਣ ਦੇਰੀ ਨਾ ਕਰੋ, ਦਿਨ ਐਤਵਾਰ, ਐਤਵਾਰ ਦੇ ਦਿਨ ਤਿਆਰੀ ਪੂਰੀ ਖਿੱਚ ਲਓ, ਰੋਟੀਆਂ ਰੂਟੀਆਂ ਪੈਕ ਕਰ ਲਓ। ਜੇ ਦੂਰੋਂ ਆ ਰਹੇ ਹੋ, ਟਾਂਡਾ, ਦਸੂਆ, ਮੁਕੇਰੀਆਂ ਭੁੱਲ ਜਾਓ, ਉੱਥੋਂ ਦੀ ਬੱਸ ਨਹੀਂ ਫੜਨੀ, ਸਿੱਧਾ ਬਟਾਲੇ ਆਉਣਾ, ਬਟਾਲੇ ਮਿੰਨੀ ਬੱਸ ਫੜਨੀ ਹੈ, Butter Road Qadian ਆ ਜਾਣਾ ਤੇ ਆਪਦੇ ਫਾਇਦੇ ਕਰਾ ਲੈਣੇ ਆ। ਇਹ ਫਾਇਦੇ ਸਿਰਫ ਐਤਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਹੀ ਹੋਣੇ ਆ।
ਦੇਖੋ, ਸਟਾਕ ਸਾਡੇ ਕੋਲ ਪੂਰਾ ਆ, ਸਾਰੇ ਹੀ ਖਾਨੇ ਰੱਖਣੇ ਖਾਲੀ ਕਰ ਦੇਣੇ ਆ। ਜਿਹੜਾ ਮਰਜ਼ੀ ਸੂਟ ਕੱਢ ਲਓ, ਜੇ ਤੇ ਤੁਹਾਡੀ ਉਂਗਲ ਲੱਗ ਗਈ, ਆ ਲਓ, ਆਹ ਸੂਟ ਪਸੰਦ ਆ ਗਿਆ ਤੇ ਕੱਢ ਲਓ ਸੂਟ ਤੁਸੀਂ। ਬਾਜ਼ਾਰ ਦੇ ਵਿੱਚ ਦਾ ਰੇਟ ਭਾਵੇਂ ਜਿਹੜਾ ਮਰਜ਼ੀ ਆ, ਸਾਡਾ ਰੇਟ ਬਹੁਤ ਘੱਟ ਹੈਗਾ। ਇਹ 35-3500 ਰੁਪਏ ਦੇ ਸੂਟ ਮਿਲਦੇ ਬਾਜ਼ਾਰ 'ਚ 35-3500 ਦੇ, ਅਸੀਂ ਕਿੰਨਿਆਂ ਦੇਣਾ ਤੁਹਾਨੂੰ? 1500-1600 ਰੁਪਏ ਦਾ ਸੂਟ, ਤੇ ਇਹਦੇ ਉੱਤੇ ਵੀ 25% Discount. ਦੁਪੱਟੇ ਦੇਖੋ, ਦੁਪੱਟੇ ਵੀ ਡਿਜ਼ਾਈਨਰ ਆ, ਸੂਟ ਵੀ ਡਿਜ਼ਾਈਨਰ ਆ। ਛੇਤੀ ਆ ਜਾਓ, ਜਿਹੜੇ ਮਰਜ਼ੀ ਸੂਟ ਨੂੰ ਹੱਥ ਲਾ ਲਿਓ, ਤੁਹਾਨੂੰ ਅਸੀਂ 25% Discount ਦੇਣਾ। ਹੁਣ ਫਾਇਦਾ ਲੈ ਲਓ, ਟਾਈਮ ਆ ਗਿਆ ਫਾਇਦਾ ਲੈਣ ਦਾ। ਵੱਡੇ ਫਾਇਦੇ ਆ, ਫਰੈਸ਼ ਪੀਸ ਆ, ਵੱਡਾ ਫਾਇਦਾ ਰੱਖੜੀ ਦੇ ਉੱਤੇ ਕਰਨ ਜਾ ਰਹੇ ਆ।
ਦੇਖੋ ਜੀ, ਚਾਹੇ ਦਾਜਵਰੀ ਦਾ ਕੱਪੜਾ ਲੈਣਾ, ਹਰ ਇੱਕ ਸੂਟ ਤੇ ਹਰ ਇੱਕ ਡਿਜ਼ਾਈਨ ਤੇ ਪ੍ਰੋਪਰ ਲੈਸ ਲਾ ਦਿੱਤੀ ਗਈ ਹੈ, 25% ਫਲੈਟ। ਕੋਈ ਕਾਟਨ ਦੇ ਸੂਟ ਨਹੀਂ, ਚਾਹੇ ਤੁਸੀਂ ਸਿੰਥੈਟਿਕ ਲੈ ਲਓ, ਪੇਪਰ ਕਾਟਨ, ਗੀਜ਼ਾ ਕਾਟਨ ਦੇ ਲੈ ਲਓ, ਤੁਸੀਂ 100% ਲੇਲਨ ਦੇ ਲੈ ਲਓ, ਚਾਹੇ ਤੁਸੀਂ ਬਰਬਰੀ ਦਾ ਸੂਟ ਲੈ ਲਓ।
ਬਾਕੀ ਨੰਬਰ ਸਕਰੀਨ ਤੇ ਆ, ਤੁਸੀਂ ਹੋਰ ਕੋਈ ਜਾਣਕਾਰੀ ਤਾਂ ਇਸ ਨੰਬਰ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, ਕਾਦੀਆਂ।